ਇੱਕ ਗੱਲ ਪੱਕੀ ਆ, ਮੈਂ ਵਾਅਦੇ ਨਾਲ ਕਹਿ ਸਕਦਾ ਕਿ ਪੰਜਾਬ ਨੂੰ ਦਬਾਉਣ ਵਾਲਾ ਕੋਈ ਨਹੀਂ ਜੰਮਿਆ। ਨਾ ਪੰਜਾਬ ਦਬਿਆ ਤੇ ਨਾ ਇਹਨੇ ਦਬਣਾ। ਮੈਂ ਇਹ ਗੱਲ ਕਹਿਣਾ ਵੀ ਗੋਰੇ ਨਾ ਮਿੰਨਤਾਂ ਕਰਿਆ ਕਰਨਗੇ ਵੀ ਪੰਜਾਬ ਦੇਖ ਕੇ ਆਉਣਾ। ਇਹ ਸਾਡੇ ਹਿੱਸੇ ਗੱਲ ਆਉਂਦੀ ਹੈ। ਗੁਰੂ ਨਾਨਕ ਸਾਹਿਬ ਵਰਗੇ ਫਕੀਰ ਜਿੱਥੇ ਪੈਦਾ ਹੋਏ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗੇ ਜਿੱਥੇ ਪੁੱਤਰਾਂ ਦੇ ਦਾਨੀ ਪੈਦਾ ਹੋਏ ਨੇ, ਜਿੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਯੋਧੇ ਪੈਦਾ ਹੋਏ ਨੇ ਤੇ ਸਰਾਭੇ ਵਰਗੀਆਂ ਕਲਮਾਂ ਸਾਨੂੰ ਔਰ ਸ਼ਹੀਦ ਮਿਲੇ ਨੇ, ਤੇ ਅਸੀਂ ਕਿੱਥੇ ਦਬਦੇ ਹਾਂ? ਸੋ ਇਸ ਕਰਕੇ ਜ਼ੋਰਦਾਰ ਤਾੜੀ ਲਾ ਲਓ। ਉਹ ਮਾਪਿਆਂ ਦੇ ਦਿਲ ਤੇ ਕੀ ਬੀਤਦੀ ਹੋਊਗੀ, ਪੁੱਤ ਜਿਨ੍ਹਾਂ ਦੇ ਤੂੰ ਭੇਜ ਤੇ ਡਿਪੋਰਟ ਕਰਕੇ। ਮੇਰਾ ਪੁੱਤ, ਮੇਰੇ ਪੁੱਤ, ਮੇਰੇ ਪੁੱਤ, ਮੇਰੇ ਪੁੱਤ। ਕਿਹੜਾ ਕਿਹੜਾ ਦੁੱਖ ਤੇਰਾ ਫੋਲਾਂ ਮੈਂ ਪੰਜਾਬੀਆ, ਦੁੱਖ ਤਕਲੀਫਾਂ ਕਿਵੇਂ ਪਿੰਡੇ ਤੇ ਹੰਢਾ ਗਿਆ। ਛੱਡ ਕੇ ਵਤਨ ਪਰਦੇਸੀ ਹੋ ਕੇ ਵੇਖ ਲਿਆ, ਦੁੱਖ ਕੀ ਸੁਣਾਵਾਂ, ਉੱਥੇ ਕਿਹੜੇ ਕਿਹੜੇ ਰਾਹ ਗਿਆ। ਉਹ ਕੰਧ ਮਕਸੀਕੋ ਵਾਲੀ ਟੱਪੀ ਆ ਜ਼ਰੂਰ, ਝੂਠ ਬੋਲਦਾ ਨਹੀਂ ਟੱਪੀ ਜਾਨ ਤਲੀ ਧਰ ਕੇ। ਮਾਪਿਆਂ ਦੇ ਦਿਲਾਂ ਤੇ ਕੀ ਬੀਤਦੀ ਹੋਊਗੀ, ਪੁੱਤ ਜਿਨ੍ਹਾਂ ਦੇ ਤੂੰ ਭੇਜ ਤੇ ਡਿਪੋਰਟ ਕਰਕੇ। ਮਾਪਿਆਂ ਦੇ ਦਿਲਾਂ ਤੇ ਕੀ ਬੀਤਦੀ ਹੋਊਗੀ, ਪੁੱਤ ਜਿਨ੍ਹਾਂ ਦੇ ਤੂੰ ਭੇਜ ਤੇ ਡਿਪੋਰਟ ਕਰਕੇ।